ਆਪ ਸਭ ਜੀ ਨੂੰ ਪਿਆਰ ਭਰੀ ਜੈ ਮਸੀਹ ਦੀ। ਕੀ ਅੱਜ ਤੁਸੀਂ ਆਪਣੀ ਬਾਈਬਲ ਨੂੰ ਪੜ੍ਹਿਆ? ਕੀ ਕਦੀ-ਕਦੀ ਬਾਈਬਲ ਪੜ੍ਹਨ ਨੂੰ ਦਿਲ ਨਹੀਂ ਕਰਦਾ ਜਾਂ ਬਾਈਬਲ ਪੜ੍ਹਨ ਦੇ ਵਿੱਚ ਰੁਚੀ ਨਹੀਂ ਹੈ? ਤੇ ਅੱਜ ਦੋ ਕੈਰੈਕਟਰ ਮੈਂ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ ਛੋਟੇ ਜਿਹੇ ਸਮੇਂ ਦੇ ਵਿੱਚ। ਮੇਰੀ ਬੇਨਤੀ ਹੈ ਕਿ ਇਸ ਸੰਦੇਸ਼ ਨੂੰ ਜ਼ਰੂਰ ਸੁਣਿਓ ਤੇ ਫਿਰ ਦੇਖਿਓ ਕਿ ਬਾਈਬਲ ਸਾਡੇ ਲਈ ਕਿੰਨੀ ਕੀਮਤੀ ਹੈ, ਖੁਦਾਵੰਦ ਦੇ ਵਚਨਾਂ ਨੂੰ ਪੜ੍ਹਨਾ ਸਾਡੇ ਲਈ ਕਿੰਨਾ ਜ਼ਰੂਰੀ ਹੈ। ਸੋ ਇਹ ਦੋ ਜਿਹੜੇ ਕਰੈਕਟਰ ਨੇ, ਇੱਕ ਮੈਂ ਬਾਈਬਲ ਦੇ ਵਿੱਚੋਂ ਲਵਾਂਗਾ ਤੇ ਦੂਸਰਾ ਕਰੈਕਟਰ ਜਿਹੜਾ ਉਹ ਅਸੀਂ ਮਸੀਹੀ ਇਤਿਹਾਸ ਦੇ ਵਿੱਚੋਂ ਦੇਖਾਂਗੇ। ਸੋ ਸਭ ਤੋਂ ਪਹਿਲਾਂ ਮਸੀਹੀ ਇਤਿਹਾਸ ਦੇ ਵਿੱਚ 18ਵੀਂ ਸਦੀ ਦੇ ਵਿੱਚ ਇੱਕ ਛੋਟੀ ਜਿਹੀ ਬੱਚੀ ਸੀਗੀ, ਜਿਹਦਾ ਨਾਂ ਸੀਗਾ ਮੈਰੀ ਜੋਨਸ। ਮੈਰੀ ਜੋਨਸ ਦਾ ਜਨਮ ਵੇਲਸ ਦੇ ਵਿੱਚ 1784 ਈਸਵੀ ਦੇ ਵਿੱਚ ਹੋਇਆ ਤੇ ਇਹ ਜਦੋਂ 4 ਕੁ ਸਾਲ ਦੀ ਛੋਟੀ ਬੱਚੀ ਸੀ, 30 ਕੁ ਸਾਲ ਦੀ ਉਮਰ ਦੇ ਵਿੱਚ ਇਹਦਾ ਪਿਤਾ ਦਾ ਦੇਹਾਂਤ ਹੋ ਗਿਆ, ਜਿਹਨੂੰ ਕਿ ਆਸਥਮਾ ਦੀ ਮੁਸ਼ਕਿਲ ਸੀਗੀ। ਤੇ ਮੈਰੀ ਜੋਨਸ ਜਿਹੜੀ ਸੀ, ਇਹ 2 ਮੀਲ ਚੱਲ ਕੇ ਆਪਣੇ ਚਰਚ ਨੂੰ ਅਟੈਂਡ ਕਰਦੀ ਸੀ ਤੇ ਉੱਥੇ ਇੱਕ ਬੜੀ ਖੂਬਸੂਰਤ ਕਿਤਾਬ ਦੇਖਦੀ ਸੀ, ਜਿੱਥੇ ਸੁਨਹਿਰੀ ਅੱਖਰਾਂ ਦੇ ਵਿੱਚ ਦੋ ਸ਼ਬਦ ਲਿਖੇ ਹੋਏ ਸੀ। ਤੇ ਜਦੋਂ ਪਾਸਟਰ ਉਸ ਖੂਬਸੂਰਤ ਕਿਤਾਬ ਦੀਆਂ ਗੱਲਾਂ ਪੜ੍ਹ ਕੇ ਸੁਣਾਉਂਦਾ ਸੀ ਤੇ ਮੈਰੀ ਜੋਨਸ ਨੂੰ ਬੜੀ ਐਕਸਾਈਟਮੈਂਟ ਹੁੰਦੀ ਸੀ, ਬੜਾ ਚੰਗਾ ਲੱਗਦਾ ਸੀ। ਉਹਨੇ ਸੋਚਿਆ ਕਿ ਕਾਸ਼ ਮੈਂ ਵੀ ਬਾਈਬਲ ਪੜ੍ਹ ਸਕਦੀ, ਪਰ ਉਹਦੇ ਨੇੜੇ ਤੇੜੇ ਕੋਈ ਵੀ ਸਕੂਲ ਨਹੀਂ ਸੀ, ਕਿਉਂਕਿ ਵੇਲਸ ਦੇ ਇੱਕ ਦਿਹਾਤੀ ਖੇਤਰ ਦੇ ਵਿੱਚ ਰਹਿਣ ਵਾਲੀ ਕੁੜੀ ਸੀ, ਜਿਹੜੀ ਕਿ 18ਵੀਂ ਸਦੀ ਦੇ ਵਿੱਚ ਰਹਿੰਦੀ ਸੀਗੀ। ਸੋ ਜਦੋਂ ਉਹਦੀ ਉਮਰ 9 ਕੁ ਸਾਲ ਦੇ ਕਰੀਬ ਹੋਈ ਤਾਂ ਉਹਦੇ ਆਸ-ਪਾਸ ਇੱਕ ਛੋਟਾ ਜਿਹਾ ਸਕੂਲ ਖੁੱਲ੍ਹਿਆ ਤੇ ਉਹਨੂੰ ਘਰ ਦੇ ਵੀ ਬੜੇ ਕੰਮ ਕਰਨੇ ਪੈਂਦੇ ਸੀ, ਕਿਉਂਕਿ ਬਹੁਤ ਹੀ ਗਰੀਬ ਪਰਿਵਾਰ ਸੀ। ਮਾਂ ਉਹਦੀ ਵਿਧਵਾ ਸੀ, ਉਹਦੀ ਵੀ ਸਹਾਇਤਾ ਕਰਨੀ ਪੈਂਦੀ ਸੀ। ਪਰ ਮੈਰੀ ਜੋਨਸ ਨੇ ਸੋਚਿਆ ਕਿ ਮੈਂ ਬਾਈਬਲ ਜ਼ਰੂਰ ਪੜ੍ਹਨੀ ਹੈ ਤੇ ਉਹਦੇ ਲਈ ਮੈਂ ਸਿੱਖਣਾ ਵਾ। ਤੇ ਉਹ ਆਪਣੇ ਘਰ ਦੇ ਵੀ ਸਾਰੇ ਕੰਮਾਂ ਤੇ ਬੜੀ ਮਿਹਨਤ ਕਰਦੀ ਸੀ ਤੇ ਬੜੀ ਮਿਹਨਤ ਦੇ ਨਾਲ ਉਹ ਸਕੂਲ ਵੀ ਜਾਂਦੀ ਸੀ ਤੇ ਸਕੂਲ ਦੇ ਵਿੱਚ ਬਹੁਤ ਹੀ ਬਿਹਤਰੀਨ ਨੰਬਰਾਂ ਦੇ ਨਾਲ ਪਾਸ ਵੀ ਹੁੰਦੀ ਸੀ। ਤੇ ਅੰਤ ਦੇ ਵਿੱਚ ਉਹਨੇ ਬਾਈਬਲ ਨੂੰ ਪੜ੍ਹਨਾ ਸਿੱਖ ਲਿਆ। ਜਦੋਂ ਉਹਨੇ ਬਾਈਬਲ ਨੂੰ ਪੜ੍ਹਨਾ ਸਿੱਖਿਆ, ਅਜੇ ਵੀ ਉਹ ਛੋਟੀ ਹੀ ਸੀ, ਪਰ ਜਦੋਂ ਗੁਜ਼ਾਰਿਸ਼ ਕੀਤੀ ਗਈ ਤਾਂ ਉਹਨੂੰ ਮੌਕਾ ਦਿੱਤਾ ਗਿਆ ਕਿ ਬਾਈਬਲ ਨੂੰ ਪੜ੍ਹੇ, ਤਾਂ ਬਾਈਬਲ ਦਾ ਜਿਹੜਾ ਪੁਲਪਿਟ ਸੀਗਾ ਥੋੜ੍ਹਾ ਉੱਚਾ ਸੀਗਾ, ਇੱਕ ਸਟੂਲ ਨੀਚੇ ਰੱਖਣਾ ਪਿਆ, ਥੱਲੇ ਰੱਖਣਾ ਪਿਆ। ਫਿਰ ਮੈਰੀ ਜੋਨਸ ਨੇ ਉੱਪਰ ਚੜ੍ਹ ਕੇ ਉਸ ਬਾਈਬਲ ਨੂੰ ਪਹਿਲੀ ਵਾਰੀ ਜਦੋਂ ਪੜ੍ਹਿਆ ਤੇ ਉਹਨੂੰ ਬਹੁਤ ਹੀ ਵਧੀਆ ਲੱਗਾ। ਫਿਰ ਉਹਨੇ ਆਪਣੀ ਮਾਂ ਦੇ ਅੱਗੇ ਇੱਕ ਗੁਜ਼ਾਰਿਸ਼ ਕੀਤੀ ਕਿ ਉਹ ਇੱਕ ਬਾਈਬਲ ਦੀ ਕਾਪੀ ਖਰੀਦਣਾ ਚਾਹੁੰਦੀ ਹੈ, ਪਰ ਮੁਸ਼ਕਲ ਇਹ ਸੀ ਕਿ ਉਹ ਪਰਿਵਾਰ ਬੜਾ ਗਰੀਬ ਸੀ ਤੇ ਉਸ ਸਮੇਂ ਬਾਈਬਲ ਦੀ ਇੱਕ ਕਾਪੀ ਜਿਹੜੀ ਸੀ ਉਹ ਬੜੀ ਹੀ ਮਹਿੰਗੀ ਵਿਕਦੀ ਸੀ।
ਉਹਦੀ ਮਾਂ ਨੇ ਕਿਹਾ, "ਨਹੀਂ ਬੇਟੇ, ਅਸੀਂ ਬਹੁਤ ਗਰੀਬ ਹਾਂ, ਇੰਨੇ ਪੈਸੇ ਸਾਡੇ ਕੋਲ ਨਹੀਂ ਆ ਕਿ ਅਸੀਂ ਉਸ ਬਾਈਬਲ ਦੀ ਕਾਪੀ ਨੂੰ ਖਰੀਦ ਸਕੀਏ।" ਮੈਰੀ ਜੋਨਸ ਨੇ ਫੈਸਲਾ ਲਿਆ ਕਿ ਆਪਣੇ ਘਰ ਦੇ ਕੰਮਾਂ ਦੇ ਨਾਲ-ਨਾਲ ਕੁਝ ਅਤਿਰਿਕਤ ਵਧੇਰੇ ਕੰਮ ਕਰੇਗੀ ਤੇ ਹੌਲੀ-ਹੌਲੀ ਪੈਸਿਆਂ ਨੂੰ ਜੋੜਨਾ ਸ਼ੁਰੂ ਕਰੇਗੀ। ਮੈਰੀ ਜੋਨਸ ਨੇ ਕਈ ਤਰ੍ਹਾਂ ਦੇ ਛੋਟੇ-ਛੋਟੇ ਕੰਮ ਜਿਹੜੇ ਉਸ ਸਦੀ ਦੇ ਦਿਹਾਤੀ ਖੇਤਰ ਦੇ ਵਿੱਚ ਹੁੰਦੇ ਸੀ, ਉਹ ਕਰਨੇ ਸ਼ੁਰੂ ਕੀਤੇ, ਜਿਵੇਂ ਅੰਡਿਆਂ ਨੂੰ ਵੇਚਣਾ, ਸ਼ਹਿਦ ਨੂੰ ਵੇਚਣਾ, ਕੁਝ ਥੋੜ੍ਹਾ ਬਹੁਤੇ ਲੋਕਾਂ ਦੇ ਕੱਪੜੇ ਸੀ ਦੇਣੇ। ਪਰ ਬਾਈਬਲ ਦੀ ਕੀਮਤ ਉਸ ਸਮੇਂ 'ਚ ਕਾਫੀ ਜ਼ਿਆਦਾ ਸੀਗੀ ਤੇ ਪੈਸੇ ਜੋੜਨ ਦੇ ਵਿੱਚ ਮੈਰੀ ਜੋਨਸ ਨੂੰ 6 ਸਾਲਾਂ ਦਾ ਸਮਾਂ ਲੱਗ ਗਿਆ। ਪਰ ਉਹਨੇ ਹਿੰਮਤ ਨਹੀਂ ਹਾਰੀ, ਉਹ ਪੈਸੇ ਨੂੰ ਜੋੜਦੀ ਰਹੀ। ਜਦੋਂ ਉਹਦੇ ਕੋਲ ਅੰਤ ਦੇ ਵਿੱਚ ਇੰਨੇ ਪੈਸੇ ਹੋ ਗਏ ਕਿ ਆਪਣੀ ਬਾਈਬਲ ਨੂੰ ਖਰੀਦ ਸਕਦੀ ਸੀ, ਤੇ ਫਿਰ ਉਹਨੇ ਪਤਾ ਕੀਤਾ ਕਿ ਬਾਈਬਲ ਕਿੱਥੇ ਮਿਲ ਸਕਦੀ ਹੈ। ਤੇ ਉਹਨੂੰ ਪਤਾ ਲੱਗਾ ਕਿ ਬਾਲਾ ਨਾਮ ਦਾ ਇੱਕ ਟਾਊਨ ਆ, ਇੱਕ ਨਗਰ ਆ, ਜਿੱਥੋਂ ਉਹ ਬਾਈਬਲ ਨੂੰ ਖਰੀਦ ਸਕਦੀ ਹੈ। ਪਰ ਉਹਦੇ ਕੋਲ ਆਉਣ ਜਾਣ ਦਾ ਕੋਈ ਵੀ ਸਾਧਨ ਨਹੀਂ ਸੀ ਤੇ ਉਹ ਜਿਹੜਾ ਨਗਰ ਸੀ, ਉਹ 25 ਮੀਲ ਦੂਰ ਸੀਗਾ ਉਹਦੇ ਇਲਾਕੇ ਤੋਂ। ਮੈਰੀ ਜੋਨਸ ਨੇ ਹਿੰਮਤ ਨੂੰ ਨਹੀਂ ਹਾਰਿਆ। ਉਹਨੇ ਆਪਣੀ ਮਾਂ ਨੂੰ ਕਿਹਾ ਕਿ ਮੇਰੇ ਕੋਲ ਹੁਣ ਪੈਸੇ ਨੇ, ਮੈਂ ਕਿਵੇਂ ਵੀ ਕਰਕੇ 25 ਮੀਲ ਤੁਰਨ ਦੇ ਲਈ ਤਿਆਰ ਹਾਂ। ਉਹ 6 ਸਾਲ ਉਹਨੇ ਪੈਸੇ ਜੋੜੇ। ਉਸ 6 ਸਾਲ ਜੋੜੇ ਹੋਏ ਪੈਸਿਆਂ ਨੂੰ ਲੈ ਕੇ 25 ਮੀਲ ਇੱਕ ਰਫ ਰੋਡ ਦੇ ਉੱਤੇ ਤੁਰੀ, ਜਿਹੜਾ ਕਿ ਪਹਾੜੀਆਂ ਵੀ ਵਿੱਚ ਆਉਂਦੀਆਂ ਸੀ, ਬੜੀ ਮੁਸ਼ਕਲਾਂ ਭਰਿਆ ਰੋਡ ਸੀ, ਪਰ ਉਸ ਰੋਡ ਨੂੰ ਉਹਨੇ ਪਾਰ ਕੀਤਾ ਤੇ ਅੰਤ ਦੇ ਵਿੱਚ ਉਸ ਥੋਮਸ ਚਾਰਲਸ ਨਾਮ ਦੇ ਇੱਕ ਪ੍ਰਸਿੱਧ ਪ੍ਰਚਾਰਕ ਦੇ ਕੋਲ ਗਈ, ਜਿਹਦੇ ਕੋਲ ਬਾਈਬਲਾਂ ਮਿਲ ਸਕਦੀਆਂ ਸੀ। ਜਦੋਂ ਉਹ ਉਹਦੇ ਘਰ ਪਹੁੰਚੀ ਤਾਂ ਉਸਦੇ ਘਰ ਜਾ ਕੇ ਉਹਨੂੰ ਪਤਾ ਲੱਗਾ ਕਿ ਉੱਥੇ ਅਜੇ ਬਾਈਬਲਾਂ ਉਪਲਬਧ ਨਹੀਂ ਹੈ। ਮੈਰੀ ਆਪਣੇ ਬਾਇਓਗ੍ਰਾਫੀ ਦੇ ਵਿੱਚ ਦੱਸਦੀ ਆ ਕਿ ਉਹਨੇ ਰੋਣਾ ਸ਼ੁਰੂ ਕਰ ਦਿੱਤਾ, ਪਰ ਖੁਦਾ ਦੇ ਦਾਸ ਨੇ ਕਿਹਾ ਕਿ ਤੈਨੂੰ ਕੁਝ ਦਿਨ, ਥੋੜ੍ਹਾ ਸਮਾਂ ਵੇਟ ਕਰਨਾ ਪਏਗਾ, ਤੇ ਉਹਨੇ ਉਹਨੂੰ ਇੱਕ ਚੰਗੀ ਠਹਿਰਨ ਦੀ ਜਗ੍ਹਾ ਦਿੱਤੀ ਤੇ ਕੁਝ ਦਿਨਾਂ ਦੇ ਬਾਅਦ ਹੀ ਬਾਈਬਲਾਂ ਦੀ ਇੱਕ ਖੇਪ ਖੁਦਾ ਦੇ ਦਾਸ ਦੇ ਕੋਲ ਪਹੁੰਚੀ ਤੇ ਖੁਦਾ ਦੇ ਦਾਸ ਨੇ ਬਾਈਬਲ ਦੇ ਨਾਲ ਮੈਰੀ ਜੋਨਸ ਦੇ ਪਿਆਰ ਨੂੰ ਦੇਖਦੇ ਹੋਏ ਇੱਕ ਬਾਈਬਲ ਦੇ ਮੁੱਲ ਦੇ ਵਿੱਚ ਉਹਨੂੰ ਤਿੰਨ ਬਾਈਬਲ ਦੀਆਂ ਕਾਪੀਆਂ, ਦੋ ਬਾਈਬਲ ਦੀਆਂ ਕਾਪੀਆਂ ਗਿਫਟ ਕਰ ਦਿੱਤੀਆਂ ਤੇ ਇੱਕ ਉਹਨੂੰ ਹੋਰ ਨਾਲ ਦਿੱਤੀ, ਅਰਥਾਤ ਕੁੱਲ ਤਿੰਨ ਬਾਈਬਲ ਦੀਆਂ ਕਾਪੀਆਂ ਉਹਦੇ ਕੋਲ ਸੀ। ਮੈਰੀ ਜੋਨਸ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ। ਹੁਣ ਬਾਈਬਲ ਉਹਦੇ ਕੋਲ ਸੀ ਤੇ ਕਿਸੇ ਵੀ ਸਮੇਂ ਉਹ ਆਪਣੀ ਬਾਈਬਲ ਨੂੰ ਪੜ੍ਹ ਸਕਦੀ ਸੀ। ਸੋ ਇਹ ਇਤਿਹਾਸ ਦੇ ਵਿੱਚ ਇੱਕ ਬਹੁਤ ਹੀ ਵਧੀਆ ਕੈਰੈਕਟਰ ਆ। ਔਰ ਸਭ ਤੋਂ ਦਿਲਚਸਪ ਗੱਲ ਇਹ ਆ ਕਿ ਥੋਮਸ ਚਾਰਲਸ ਨੇ ਆਪਣੇ ਬਾਕੀ ਦੇ ਦੋਸਤਾਂ ਨਾਲ ਗੱਲ ਕੀਤੀ ਕਿ ਮੈਰੀ ਜੋਨਸ ਵਰਗੀਆਂ ਹੋਰ ਕਿੰਨੀਆਂ ਭੈਣਾਂ, ਹੋਰ ਕਿੰਨੀਆਂ ਬੱਚੀਆਂ, ਹੋਰ ਕਿੰਨੇ ਲੋਕ ਹੋਣਗੇ ਜਿਹੜੇ ਬਾਈਬਲ ਦੇ ਨਾਲ ਪਿਆਰ ਕਰਦੇ ਨੇ, ਪਰ ਉਹਨਾਂ ਦੇ ਕੋਲ ਬਾਈਬਲ ਨਹੀਂ ਹੈ। ਤਾਂ ਫਿਰ ਉਹਨਾਂ ਨੇ ਇੱਕ ਸੁਸਾਇਟੀ ਬਣਾਈ, ਜਿਹਨੂੰ ਅਸੀਂ ਬਾਈਬਲ ਸੁਸਾਇਟੀ ਦੇ ਨਾਮ ਨਾਲ ਜਾਣਦੇ ਹਾਂ। ਔਰ ਅਸੀਂ ਜਾਣਦੇ ਹਾਂ ਕਿ ਅੱਜ ਵੀ ਸ਼ਾਇਦ ਜਿਹੜੀ ਬਾਈਬਲ ਤੁਸੀਂ ਪੜ੍ਹਦੇ ਹੋ, ਉਹ ਤੁਹਾਨੂੰ ਬਾਈਬਲ ਸੁਸਾਇਟੀ ਦੇ ਵੱਲੋਂ ਮਿਲੀ ਹੈ। ਸੋ ਮੈਰੀ ਜੋਨਸ ਦੀ ਕਹਾਣੀ ਇੰਨੀ ਪ੍ਰੇਰਨਾਦਾਇਕ ਸੀ ਕਿ ਉਹਦੇ ਦੁਆਰਾ ਲਗਭਗ ਪੂਰੇ ਸੰਸਾਰ ਭਰ ਦੇ ਵਿੱਚ ਲੋਕਾਂ ਨੂੰ ਬਾਈਬਲਾਂ ਮਿਲਦੀਆਂ ਨੇ। ਤੇ ਅਗਲੀ ਵਾਰੀ ਜਦੋਂ ਬਾਈਬਲ ਪੜ੍ਹਨ ਦਾ ਦਿਲ ਨਾ ਕਰੇ, ਜਦੋਂ ਲਾਪਰਵਾਹੀ ਵਾਲਾ ਮਨ ਹੋਵੇ ਤਾਂ ਮੈਰੀ ਜੋਨਸ ਬਾਰੇ ਜ਼ਰੂਰ ਸੋਚ ਲਿਆ ਜੇ। ਅਗਲੀ ਜਿਹੜੀ ਗੱਲ ਮੈਂ ਕਰਨਾ ਚਾਹੁੰਦਾ, ਅਗਲਾ ਪਾਤਰ ਹੈਗਾ ਉਹ ਬਾਈਬਲ ਦੇ ਵਿੱਚੋਂ, ਜਦੋਂ ਅਸੀਂ ਖੁਦਾਵੰਦ ਦੇ ਪਵਿੱਤਰ ਵਚਨ ਦੇ ਵਿੱਚੋਂ ਰਸੂਲਾਂ ਦੇ ਕਰਤੱਬ ਉਸ ਦੇ 8 ਅਧਿਆਇ ਨੂੰ ਪੜ੍ਹਦੇ ਹਾਂ ਤੇ ਇੱਥੇ ਲਿਖਿਆ ਹੋਇਆ ਕਿ 8 ਅਧਿਆਇ ਦੇ ਵਚਨਾਂ ਦੇ ਵਿੱਚ ਲਿਖਿਆ ਕਿ ਇੱਕ ਹਬਸ਼ੀ ਖੋਜਾ ਸੀਗਾ ਜਿਹੜਾ ਯਰੂਸ਼ਲਮ ਤੋਂ ਆਪਣੇ ਇਲਾਕੇ ਨੂੰ ਵਾਪਸ ਮੁੜਦਾ ਜਾ ਰਿਹਾ ਸੀ ਤੇ ਜਦੋਂ ਵਾਪਸ ਜਾ ਰਿਹਾ ਸੀ ਤੇ ਉਹ ਰਥ ਤੇ ਬੈਠਾ ਹੋਇਆ ਪਰਮੇਸ਼ਰ ਦੇ ਵਚਨਾਂ ਨੂੰ ਪੜ੍ਹ ਰਿਹਾ ਸੀ। ਇਹ ਵਚਨ ਉਹਨੂੰ ਕਿੱਥੋਂ ਮਿਲੇ? ਇਹ ਵਚਨ ਉਹਨੂੰ ਬੜੇ ਮਹਿੰਗ ਮੁੱਲੇ ਖਰੀਦਣੇ ਪਏ, ਕਿਉਂਕਿ ਇਹ ਇੱਕ ਹੈਂਡ ਕਾਪੀਡ ਸਕ੍ਰਿਪਟ ਸੀਗਾ, ਜਿਹਨੂੰ ਅਸੀਂ ਅੱਜ ਦੀ ਭਾਸ਼ਾ ਦੇ ਵਿੱਚ ਸੈਪਟੁਏਜੈਂਟ ਵੀ ਕਹਿੰਦੇ ਆ, ਤੇ ਇਹ ਬੜਾ ਮਹਿੰਗਾ ਵਿਕਦਾ ਸੀ। ਉਹਨੇ ਬੜਾ ਮਹਿੰਗੀ ਬਾਈਬਲ ਨੂੰ ਖਰੀਦ ਕੇ, ਉਸ ਬਾਈਬਲ ਦੇ ਪੋਰਸ਼ਨ ਨੂੰ ਖਰੀਦ ਕੇ ਉਹ ਰਥ ਦੇ ਉੱਤੇ ਬੈਠ ਕੇ ਪੜ੍ਹਦਾ ਜਾ ਰਿਹਾ ਸੀ। ਦੇਖੋ, ਉਹਨੂੰ ਉਤਸੁਕਤਾ ਇੰਨੀ ਸੀਗੀ, ਉਹਨੂੰ ਚਾਅ ਇੰਨਾ ਸੀਗਾ ਕਿ ਉਹ ਇਹ ਨਹੀਂ ਸੋਚ ਰਿਹਾ ਕਿ ਹੁਣ ਮੈਂ ਇਹ ਬਾਈਬਲ ਖਰੀਦ ਤਾਂ ਲਈ ਆ, ਇਹ ਬਾਈਬਲ ਦਾ ਹਿੱਸਾ ਖਰੀਦ ਤਾਂ ਲਿਆ, ਮੈਂ ਘਰ ਜਾ ਕੇ ਪੜ੍ਹ ਸਕਦਾ। ਰਥ ਦੇ ਉੱਤੇ ਉਹ ਜਾ ਰਿਹਾ ਸੀ, ਇੱਕ ਰਫ ਰੋਡ ਸੀਗਾ, ਫਿਰ ਵੀ ਉਹਨੂੰ ਇੰਨਾ ਚਾਅ ਸੀ, ਇੰਨਾ ਸ਼ੌਂਕ ਸੀਗਾ, ਸਕਰੋਲ ਦੇ ਰੂਪ ਦੇ ਵਿੱਚ ਜਿਹੜੀ ਬਾਈਬਲ ਉਹਦੇ ਕੋਲ ਸੀ, ਉਹ ਉਹਨੂੰ ਰਥ ਦੇ ਉੱਤੇ ਹੀ ਪੜ੍ਹਦਾ ਜਾ ਰਿਹਾ ਸੀ। ਤੇ ਉਹਦੀ ਇੰਨੀ ਖੁਦਾਵੰਦ ਦੇ ਵਚਨ ਦੇ ਨਾਲ ਪਿਆਰ ਤੇ ਲਗਨ ਹੋਣ ਦੇ ਕਾਰਨ ਪਰਮੇਸ਼ਰ ਦੇ ਇੱਕ ਦੂਤ ਨੇ ਫਿਲਿਪਸ ਨੂੰ ਕਿਹਾ ਕਿ ਜਾ ਕੇ ਉਹਨੂੰ ਮਿਲ। ਪਰਮੇਸ਼ਰ ਦੇ ਦਾਸ ਫਿਲਿਪਸ ਨੇ ਉਹਨੂੰ ਸਾਰੀਆਂ ਬਾਈਬਲ ਦੀਆਂ ਜਿਹੜੇ ਉਹਦੇ ਡਾਊਟ ਸੀਗੇ ਉਹ ਕਲੀਅਰ ਕੀਤੇ, ਤੇ ਜਦੋਂ ਸਾਰੇ ਉਹਦੇ ਡਾਊਟ ਕਲੀਅਰ ਹੋ ਗਏ ਤੇ ਉਹਨੇ ਤੌਬਾ ਕੀਤੀ, ਬਪਤਿਸਮਾ ਲਿਆ, ਤੇ ਵਚਨ ਦੇ ਵਿੱਚ ਲਿਖਿਆ ਹੋਇਆ ਕਿ ਉਹ ਖੁਸ਼ੀ ਦੇ ਨਾਲ ਆਪਣੇ ਘਰ ਦੇ ਵਿੱਚ, ਆਪਣੇ ਵਾਪਸੀ ਇਲਾਕੇ, ਆਪਣੇ ਵਤਨ ਨੂੰ ਪਰਤ ਗਿਆ। ਸੋ ਇਹਨਾਂ ਦੋਵਾਂ ਪਾਤਰਾਂ ਦੇ ਕੋਲੋਂ ਅਸੀਂ ਇਹੀ ਸਿੱਖਿਆ ਕਿ ਸਾਨੂੰ ਰੋਜ਼ ਆਪਣੀ ਬਾਈਬਲ ਪੜ੍ਹਨੀ ਚਾਹੀਦੀ ਆ। ਤੁਸੀਂ ਬੜੇ ਸੁਭਾਗੇ ਹੋ ਜੇ ਤੁਹਾਡੇ ਘਰ ਦੇ ਵਿੱਚ ਇੱਕ ਬਾਈਬਲ ਦੀ ਕਾਪੀ ਪਈ ਹੋਈ ਆ। ਜਦੋਂ ਵੀ ਕਦੇ ਦਿਲ ਨਾ ਕਰੇ ਤਾਂ ਇਹਨਾਂ ਦੋਨਾਂ ਪਾਤਰਾਂ ਦੇ ਬਾਰੇ ਸੋਚ ਲਿਆ ਕਰੋ ਤੇ ਸਵੇਰੇ ਸ਼ਾਮ ਹਰ ਰੋਜ਼ ਆਪਣੀ ਬਾਈਬਲ ਨੂੰ ਜ਼ਰੂਰ ਪੜ੍ਹੋ। ਔਰ ਜਿਨ੍ਹਾਂ ਦੇ ਕੋਲ ਬਾਈਬਲਾਂ ਜਿਹੜਾ ਕੋਈ ਨਹੀਂ ਖਰੀਦ ਸਕਦੇ ਆ, ਜਿਹਨੂੰ ਕੋਈ ਮੁਸ਼ਕਲ ਆ, ਤੇ ਜੇ ਤੁਹਾਡੇ ਕੋਲ ਕੁਝ ਪੈਸੇ ਨੇ ਤੇ ਉਹਨਾਂ ਨੂੰ ਤੁਸੀਂ ਬਾਈਬਲਾਂ ਖਰੀਦਣ ਦੇ ਵਿੱਚ ਮਦਦ ਵੀ ਕਰੋ। ਮੈਂ ਪਿਛਲੇ ਕੁਝ ਸਮੇਂ ਤੋਂ ਸੁਣਿਆ ਕਿ ਕੁਝ ਲੋਕ ਪੰਜਾਬੀ ਦੇ ਵਿੱਚ, ਹਿੰਦੀ ਦੇ ਵਿੱਚ ਮੁਫਤ ਦੀਆਂ ਬਾਈਬਲਾਂ ਲੋਕਾਂ ਤੱਕ ਪਹੁੰਚਾ ਰਹੇ ਨੇ। ਜੋ ਵੀ ਤੁਸੀਂ ਹੋ, ਜੋ ਵੀ ਕਰ ਰਹੇ ਹੋ, ਤੁਸੀਂ ਬਹੁਤ ਸ਼ਲਾਘਾਯੋਗ ਕੰਮ ਕਰ ਰਹੇ ਹੋ। ਖੁਦਾ ਤੁਹਾਨੂੰ ਸਾਰਿਆਂ ਨੂੰ ਬਹੁਤ ਸਾਰੀ ਬਰਕਤ ਦੇ। ਔਰ ਅੱਜ ਤੋਂ ਅਸੀਂ ਆਪਣੀ ਬਾਈਬਲ ਰੋਜ਼ ਪੜ੍ਹਨੀ ਸ਼ੁਰੂ ਕਰੀਏ। God bless you. Thank you.